ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਵਾੜਾ ਭਾਈਕਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਮੁੱਦਕੀ ਹੈ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਸ ਘਰ ਦੇ ਵਿੱਚੋਂ ਆਪਣੀ ਇਹ ਦੂਜੀ ਵੀਡੀਓ ਬਣੂਗੀ। ਪਹਿਲਾਂ ਵੀ ਇਸ ਘਰ ਦੇ ਵਿੱਚੋਂ ਦੋਸਤੋ ਪੰਜ ਛੇ ਨਗ ਤੁਹਾਨੂੰ ਦਿਖਾਏ ਆ, ਵੈਸੇ ਉਹ ਸਾਰੇ ਦੋਸਤੋ ਸੇਲ ਹੋ ਚੁੱਕੇ ਆ ਤੇ ਅੱਜ ਦੋ ਨਗ ਤੁਹਾਨੂੰ ਦਿਖਾਊਂਗਾ ਦੋਸਤੋ। ਮੋਹਰਾ ਨਸਲ ਦੇ ਵਿੱਚ ਦੋਵੇਂ ਕੱਟੀਆਂ ਤੁਹਾਨੂੰ ਪਸੰਦ ਆਉਣਗੀਆਂ। ਬੜੇ ਸੋਹਣੇ ਢਾਂਚਿਆਂ ਦੇ ਵਿੱਚ ਹੈ ਤੇ ਸਿੰਗ ਮੂੰਹ ਦੀਆਂ ਵੀ ਚੰਗੀਆਂ ਹੋਣਗੀਆਂ। ਵੈਸੇ ਨਗ ਦੋਸਤੋ ਬਾਈ ਹੁਣਾਂ ਕੋਲੇ ਸਾਫ ਸੁਥਰੇ ਹੀ ਆਉਂਦੇ ਆ ਤੇ ਦੋਵੇਂ ਕੱਟੀਆਂ ਦੋਸਤੋ ਸਾਫ ਸੁਥਰੀਆਂ ਹੋਣਗੀਆਂ। ਵੈਸੇ ਥਣ ਥੁਣ ਤੁਹਾਨੂੰ ਦਿਖਾ ਦੂੰਗਾ, ਠੀਕ ਹੈ। ਤੇ ਵੈਸੇ ਨਗ ਦੋਸਤੋ ਦੋਵੇਂ ਇਹ ਸੀਲ ਸ਼ਰੀਫ ਜੇ ਹੋਣਗੇ। ਜਿਹੜਾ ਵੀ ਦੋਸਤੋ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ?
ਵਧੀਆ ਵਧੀਆ ਬਾਈ।
ਅੱਛਾ, ਪਸ਼ੂ ਇੱਥੇ ਵਿਕਰੀ ਵਾਸਤੇ ਹੀ ਆਉਂਦੇ ਹਨਾ?
ਹਾਂਜੀ ਹਾਂਜੀ ਬਾਈ, ਆਉਂਦੇ ਹੀ ਰਹਿੰਦੇ ਆਪਣੇ ਕੋਲੇ।
ਠੀਕ ਹੈ। ਅੱਛਾ, ਦੋ ਨਗ ਵੈਸੇ ਹੁਣ ਹੈਗੇ ਆ ਮੋਹਰਾ ਨਸਲ ਚ ਆ, ਤੇ ਕਿੰਨੇ ਕਿੰਨੇ ਟਾਈਮ ਦੀਆਂ ਹੋਣਗੀਆਂ ਬਾਈ ਇਹ ਕੱਟੀਆਂ?
ਹਾਂਜੀ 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 ਬਾਈ। ਇਹ ਡੇਢ ਡੇਢ ਸਾਲ ਦੀਆਂ ਵੀਰੇ ਦੋਨੇ ਕੱਟੀਆਂ।
ਦੋਵੇਂ ਹੈ, ਠੀਕ ਹੈ, ਖੀਰੀਆਂ ਹੋਣਗੀਆਂ।
ਹਾਂਜੀ, ਮੂੰਹੋਂ ਖੀਰੀਆਂ ਬਾਈ।
ਅੱਛਾ, ਇਧਰਲੇ ਪਾਸੇ ਕੱਟੀ ਜਿਹੜੀ ਖੜੀ ਹੈ, ਬੜੇ ਠੰਡੇ ਸੁਭਾਅ ਦੀ ਹੈ ਵੈਸੇ ਮੈਨੂੰ ਦੇਖ ਕੇ ਲੱਗ ਰਿਹਾ, ਤੇ ਡੇਢ ਸਾਲ ਉਮਰ ਹੈ ਤੇ ਰੇਟ ਬਾਈ ਇਹਦਾ ਕੀ ਰੱਖਿਆ?
ਹਾਂਜੀ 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 ਹਾਂਜੀ। ਰੇਟ ਬਈ ਇਹਦਾ ਲੈਣ ਦੇਣ ਵਾਲਾ ਬੱਤੀ ਹਜ਼ਾਰ ਰੁਪਏ ਰੇਟ ਰੱਖਿਆ ਬਈ।
ਬੱਤੀ ਹਜ਼ਾਰ।
ਹਾਂਜੀ
ਖੋਲਿਆ ਇਹਨੂੰ, ਤੋੜ ਕੇ ਵੇਖੀਏ ਦੋਸਤੋ। ਢਾਂਚਾ ਇਸ ਕੱਟੀ ਦਾ ਤੁਹਾਨੂੰ ਪਸੰਦ ਆਊਗਾ। ਥਣ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ। ਵੈਸੇ ਥਣਾ ਥੁਣਾ ਦੀ ਤੁਹਾਨੂੰ ਤਸੱਲੀ ਕਰਾ ਦੂੰਗਾ। ਬੱਤੀ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ। ਵੈਸੇ ਥੋੜੇ ਜਿਹੇ ਵਾਲ ਵਾਈਟ ਹੋਣਗੇ ਸਿਰ ਦੇ ਵਿੱਚ ਤੇ ਵੈਸੇ ਢਾਂਚਾ ਇਸ ਕੱਟੀ ਦਾ ਦੋਸਤੋ ਸਾਰਿਆਂ ਨੂੰ ਤੁਹਾਨੂੰ ਪਸੰਦ ਆਊਗਾ। ਬੜੀ ਸੋਹਣੀ ਚੰਗੀ ਗਰੋਥ ਹੈ ਉਮਰ ਦੇ ਹਿਸਾਬ ਨਾਲ, ਠੀਕ ਹੈ। ਤੇ ਵੈਸੇ ਵੀ ਇਹ ਨਗ ਦੋਸਤੋ ਸੀਲ ਸ਼ਰੀਫ ਜੇ ਹੋਣਗੇ। ਢਾਂਚਾ ਦੋਸਤੋ ਇਸ ਕੱਟੀ ਦਾ ਸੋਹਣਾ ਤੇ ਰੰਗ ਵੈਸੇ ਬਲੈਕ ਹੋਊਗਾ ਸਾਰਾ, ਠੀਕ ਹੈ। ਤੇ ਤੁਹਾਨੂੰ ਥਣ ਦਿਖਾਉਣਾ, ਤੁਹਾਨੂੰ ਥਣ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਥਣ ਝੋਲੀ ਇਸ ਕੱਟੀ ਨੂੰ ਦੋਸਤੋ ਬਹੁਤ ਕਮਾਲ ਦੀ ਹੋਊਗੀ, ਠੀਕ ਹੈ ਜੀ। ਮਗਰੋਂ ਤੁਸੀਂ ਆ ਦੇਖ ਸਕਦੇ ਹੋ, ਇਹ ਗਾਂ ਦੁੱਧ ਦੇਣ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ। ਤੇ ਮਗਰੋਂ ਦੋਸਤੋ ਪੁੜਿਆਂ ਦੀ ਬਣਾਵਟ ਦੇਖੋ, ਬਿਲਕੁਲ ਚੱਕਵੇਂ ਹੋਣਗੇ। ਡੇਢ ਸਾਲ ਬਾਈ ਦਾ ਉਮਰ ਦੱਸਦਾ ਤੇ ਰੇਟ ਬਾਈ ਨੇ ਰੱਖਿਆ ਬੱਤੀ ਹਜ਼ਾਰ, ਵਿੱਚੋਂ ਮਾਨਤਾਨ ਵੀ ਹੋ ਜਾਊਗਾ ਜਿਹੜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਵੇ ਤਾਂ। ਬਾਕੀ ਤੁਸੀਂ ਤਸੱਲੀ ਇੱਥੇ ਆ ਕੇ ਕਰ ਸਕਦੇ ਹੋ। ਨਾਲ ਹੀ ਬਈ ਇੱਧਰਲੇ ਪਾਸੇ ਜਿਹੜੀ ਕੱਟੀ ਖੜੀ ਹੈ, ਇਹ ਵੀ ਤਕਰੀਬਨ ਡੇਢ ਸਾਲ ਦੀ ਹੋਣੀ ਹੈ ਨਾ?
ਹਾਂਜੀ ਹਾਂਜੀ, ਇਹ ਵੀ ਡੇਢ ਸਾਲ ਦੀ ਬਾਈ ਜੀ।
ਅੱਛਾ, ਠੀਕ ਹੈ। ਖੋਲ ਖਾਂ ਨੂੰ ਵੀ ਮਾੜੀ ਜੀ ਤੋੜ ਕੇ ਦੇਖੀਏ।
ਹਾਂਜੀ ਹਾਂਜੀ।
ਵੈਸੇ ਇਹਦੀ ਪੂਛ ਥੋੜੀ ਜਿਹੀ ਜ਼ਿਆਦਾ ਵਾਈਟ ਹੈ, ਠੀਕ ਹੈ ਜੀ, ਇਹ ਮੈਂ ਤੁਹਾਨੂੰ ਪਹਿਲਾਂ ਦੱਸਦਾ।
ਥੋੜੀ ਡਰਦੀ ਆ,
ਵੈਸੇ ਢਾਂਚਾ ਇਸ ਕੱਟੀ ਦਾ ਵੀ ਬੜਾ ਕਮਾਲ ਦਾ ਹੋਊਗਾ। ਲੈ ਆ ਬਈ ਮਾੜ ਜੀ, ਥੋੜਾ ਜਿਹਾ ਕੈਮਰੇ ਤੋਂ ਕਈ ਵਾਰੀ ਪਸ਼ੂ ਓਪਰਾ ਕਰ ਜਾਂਦਾ। ਵੈਸੇ ਸਿੰਗ ਮੂੰਹ ਦੀ ਬੜੀ ਕਮਾਲ ਦੀ ਹੋਈ। ਕੋਈ ਗੱਲ ਨਹੀਂ, ਫਿਰ ਬੰਨ ਦੇ ਉੱਥੇ ਬੰਨ।
ਡਰਦੀ ਆ ਨਾ ਥੋੜੀ, ਕੱਲ ਰਾਤ ਹੀ ਲੈਂਦੀ ਆ ਤਾਂ।
ਅੱਛਾ, ਸਿੰਗ ਸੁੰਗ ਦੇਖੋ, ਸਿੰਗਾਂ ਦੀ ਬਣਾਵਟ ਇਸ ਕੱਟੀ ਦੀ ਦੋਸਤੋ ਬੜੀ ਸੋਹਣੀ ਹੈ ਤੇ ਪੁੜੇ ਵੀ ਬਿਲਕੁਲ ਮਗਰੋਂ ਚੱਕਵੇਂ ਹੋਣਗੇ।
ਹਾਂਜੀ ਹਾਂਜੀ।
ਥਣ ਵੈਸੇ ਦਿਖਾ ਦਿੰਨਾ ਤੁਹਾਨੂੰ ਤੇ ਬੰਦੇ ਬੰਦ ਕੋਈ ਨਹੀਂ।
ਤੇ ਥਣ ਦੋਸਤੋ ਦਿਖਾਉਣਾ ਤੁਹਾਨੂੰ। ਵੈਸੇ ਬਾਈ ਕਹਿੰਦਾ ਵੀ ਇਹਦੇ ਤਿੰਨ ਥਣ ਬਿਲਕੁਲ ਬਰਾਬਰ ਦੀ ਲੰਬਾਈ ਦੇ ਵਿੱਚ ਹੋਣਗੇ ਤੇ ਇੱਕ ਥਣ ਦੋਸਤੋ ਇਹਨਾਂ ਨਾਲੋਂ ਛੋਟਾ ਹੋਊਗਾ, ਠੀਕ ਹੈ। ਇਹ ਵੀਰ ਹੋਣਾ ਦਾ ਵੈਸੇ ਸਾਫ ਸੁਥਰਾ ਕੰਮ ਹੈ। ਇਹ ਵੀਰ ਹੁਣ ਕਹਿੰਦੇ ਵੀ ਕਿਸੇ ਨੂੰ ਵੀ ਇਸ ਤਰ੍ਹਾਂ ਆਪਾਂ ਦਿਖਾ ਦਾਂਗੇ ਅੱਗੇ, ਜਿਸੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਤੁਸੀਂ ਆਪ ਤਸੱਲੀ ਕਰ ਸਕਦੇ ਹੋ। ਰੇਟ ਬਾਈ ਕਿੰਨਾ ਦੱਸਿਆ ਇਹਦਾ?
ਰੋ ਰੇਟ ਬਈ ਤੀਹ ਹਜ਼ਾਰ ਰੁਪਏ ਦਾ।
ਤੀਹ ਹਜ਼ਾਰ, ਠੀਕ ਹੈ।
ਹਾਂਜੀ,
ਰੇਟ ਦੋਸਤੋ ਬਿਲਕੁਲ ਨਾਰਮਲ ਜੇ, ਹਾਂ ਰੇਟ ਬਿਲਕੁਲ ਜਾਇਜ਼ ਹੋਣਗੇ ਦੋਵਾਂ ਝੋਟੀਆਂ ਦੇ।
ਜਾਇਜ਼ ਹੀ ਹੋ ਗਏ ਬਈ। ਹਾਂ
ਤੁਹਾਨੂੰ ਪਤਾ ਹੀ ਵੀ ਅੱਜ ਦੀ ਡੇਟ ਦੇ ਵਿੱਚ ਐਡੀਆਂ ਐਡੀਆਂ ਝੋਟੀਆਂ ਦੇ ਕੀ ਰੇਟ ਚੱਲਦੇ ਪਏ ਆ, ਠੀਕ ਹੈ। ਬੱਤੀ ਹਜ਼ਾਰ ਤੇ ਤੀਹ ਹਜ਼ਾਰ ਰੇਟ ਹੈ। ਕਿਸੇ ਵੀਰ ਭਰਾ ਨੂੰ ਜੋੜਾ ਪਸੰਦ ਆਵੇ ਤਾਂ ਤੁਹਾਡਾ ਵੱਧ ਮਾਣ ਤਾਣ ਕੀਤਾ
ਹਾਂਜੀ ਬਈ, ਜੇ ਕੋਈ ਜੋੜਾ ਕੋਈ ਲਊਗਾ ਕੱਟੀਆਂ ਦਾ, ਉਹਦੇ ਚੋਂ ਵੀਰੇ ਮਾਨਦਾਨ ਫੁੱਲ ਕਰ ਦਾਂਗੇ ਬਈ।
ਫੁੱਲ ਹੋ ਜਾਊ, ਹਨਾ,
ਹਾਂ, ਸੱਠ ਹਜ਼ਾਰ ਦੀਆਂ ਛੱਡ ਦਾਂਗੇ ਬਈ।
ਸੱਠ ਹਜ਼ਾਰ ਦੀ,
ਹਾਂ, ਜੇ ਜੋੜਾ ਲਊਗਾ ਤਾਂ ਕੋਈ।
ਠੀਕ ਹੈ।
ਹਾਂਜੀ ਠੀਕ ਹੈ।
ਤੇ ਚਲੋ ਠੀਕ ਹੈ ਬਾਈ ਜੀ।